ਸੜਕ ਦੇ ਕੰਢੇ ਤੇ ਠੰਡ ਦੇ ਵਿੱਚ ਪਿਆ ਠੁਰ-ਠੁਰ ਕਰਦਾ ਤੇ ਇੱਕ ਬਾਂਹ ਟੁੱਟੀ ਹੋਈ ਬਾਪੂ ਦੀ। ਚੀਕਾਂ ਮਾਰਦਾ, ਤੜਫਦਾ ਉੱਥੇ ਪਿਆ ਨਰਕ ਕੱਟ ਰਿਹਾ ਸੀ। ये पकड़ाना बाबा, छोड़ना, छोड़, 1 मिनट छोड़ना, 1 ਮਿੰਟ ਛੋੜਨਾ। ये लो पकड़ो, ये पकड़ो, ये बोतल ले लो, बोतल ले लो ਬਾਬਾ। ਦੇਖੋ, ਦਿਖਦਾ ਨਹੀਂ ਜੀ ਉਹਨੂੰ, ਬਲਾਈਂਡ ਆ ਜੀ ਬੰਦਾ। ਇਸ ਤਰ੍ਹਾਂ ਦੇ ਬੰਦੇ ਇਦਾਂ ਹੀ ਸੜਕਾਂ ਤੇ ਰੁਲ ਕੇ ਮਰ ਜਾਂਦੇ ਨੇ। ਇਹਨਾਂ ਨੂੰ ਰੋਣ ਵਾਲਾ ਤਾਂ ਕੋਈ ਹੈ ਨਹੀਂ, ਪਰ ਇਹਨਾਂ ਨੂੰ ਜਿਉਂਦੇ ਜੀ ਪੁੱਛਣ ਵਾਲਾ ਵੀ ਕੋਈ ਨਹੀਂ ਭਾਈ। ਐਡਰੈਸ ਹਜੇ ਤੱਕ ਸਾਨੂੰ ਪਤਾ ਨਹੀਂ ਲੱਗ ਸਕਿਆ। ਬਾਪੂ ਜੀ ਨੂੰ ਸਾਡੇ ਕੋਲ ਆਇਆ 28/11/2024 ਦਾ ਆਇਆ ਹੋਇਆ ਨੀਮ ਬਹਾਦਰ ਬਾਪੂ ਸਾਡੇ ਕੋਲੇ। ਕਰੀਬ 2 ਮਹੀਨੇ ਹੋ ਜਾਣੇ ਆ, ਪਰ ਹਜੇ ਤੱਕ ਕੋਈ ਐਡਰੈਸ, ਕੋਈ ਥਹੁ ਪਤਾ ਨਹੀਂ ਬਾਪੂ ਦਾ ਲੱਗ ਸਕਿਆ। ਅਰਦਾਸ ਕਰਿਓ, ਬਾਪੂ ਨੀਮ ਬਹਾਦਰ ਦੀ ਬਾਂਹ ਦਾ ਆਪਰੇਸ਼ਨ ਹੋ ਗਿਆ, ਠੀਕ ਹੋ ਕੇ ਬਾਪੂ ਇੱਕ ਚੰਗਾ ਤਕੜਾ ਜੀਵਨ ਬਤੀਤ ਕਰੇ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ ਤੇ ਇਹਦਾ ਘਰ-ਬਾਰ ਲੱਭ ਜੇ, ਇਹਦਾ ਪਰਿਵਾਰ ਲੱਭ ਜੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਸ ਬਜ਼ੁਰਗ ਦੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਆਪਣਾ ਨਾਮ ਨੀਮ ਬਹਾਦਰ ਦੱਸਦਾ। ਨੇਪਾਲੀ ਹੈ ਬਾਪੂ ਇਹ। ਇਹ ਸਾਰੀ ਉਮਰ ਪੰਜਾਬ ਦੇ ਵਿੱਚ ਜਾਗਦੇ ਰਹੋ, ਜਾਗਦੇ ਰਹੋ ਦਾ ਹੋਕਾ ਦੇਣ ਵਾਲਾ ਚੌਂਕੀਦਾਰ ਬਜ਼ੁਰਗ ਅੱਜ ਲੁਧਿਆਣੇ ਸ਼ਹਿਰ ਦੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਸੜਕ ਦੇ ਕੰਢੇ ਤੇ ਠੰਡ ਦੇ ਵਿੱਚ ਪਿਆ ਠੁਰ-ਠੁਰ ਕਰਦਾ ਤੇ ਇੱਕ ਬਾਂਹ ਟੁੱਟੀ ਹੋਈ ਬਾਪੂ ਦੀ, ਤੇ ਚੀਕਾਂ ਮਾਰਦਾ, ਤੜਫਦਾ ਉੱਥੇ ਪਿਆ ਨਰਕ ਕੱਟ ਰਿਹਾ ਸੀ। ਧੰਨਵਾਦ ਐਡਵੋਕੇਟ ਗੋਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਟੀਮ ਨੂੰ ਦੱਸਿਆ, ਫੋਨ ਕਰਕੇ ਵੀਡੀਓ ਬਣਾ ਕੇ ਭੇਜੀ। ਹਰਪ੍ਰੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਬਾਪੂ ਜੀ ਨੂੰ ਜਦੋਂ ਉੱਥੋਂ ਲੈ ਕੇ ਆਏ, ਵਿੱਚੇ ਲੈਟਰਿਨ ਬਾਥਰੂਮ ਹੋਇਆ, ਛੋਟੀ ਜਿਹੀ ਹਾਈਟ ਦਾ ਇਹ ਬਜ਼ੁਰਗ ਆਪਣੇ ਬਾਰੇ ਦੇ ਵਿੱਚ ਦੱਸਦਾ, ਮੇਰਾ ਨਾਮ ਨੀਮ ਬਹਾਦਰ ਆ, ਮੇਰੇ ਬਾਪ ਦਾ ਨਾਮ ਓਮ ਬਹਾਦਰ ਆ, ਮੈਂ ਅਰਘਾਖਾਚੀ ਨੇਪਾਲ ਦਾ ਰਹਿਣ ਵਾਲਾ, ਮੇਰੀ ਪਤਨੀ ਦਾ ਨਾਮ ਪੌਵੀ ਆ, ਬੇਟਾ ਵੀਰ ਬਹਾਦਰ ਆ, ਦੋ ਬੇਟੀਆਂ ਮੇਰੀਆਂ। ਪਰ ਐਡਰੈਸ ਹਜੇ ਤੱਕ ਸਾਨੂੰ ਪਤਾ ਨਹੀਂ ਲੱਗ ਸਕਿਆ। ਬਾਪੂ ਜੀ ਨੂੰ ਸਾਡੇ ਕੋਲ ਆਇਆ 28/11/2024 ਦਾ ਆਇਆ ਹੋਇਆ ਨੀਮ ਬਹਾਦਰ ਬਾਪੂ ਸਾਡੇ ਕੋਲੇ। ਕਰੀਬ 2 ਮਹੀਨੇ ਹੋ ਜਾਣੇ ਆ, ਪਰ ਹਜੇ ਤੱਕ ਕੋਈ ਐਡਰੈਸ, ਕੋਈ ਥਹੁ ਪਤਾ ਨਹੀਂ ਬਾਪੂ ਦਾ ਲੱਗ ਸਕਿਆ। ਅਰਦਾਸ ਕਰਿਓ, ਬਾਪੂ ਨੀਮ ਬਹਾਦਰ ਦੀ ਬਾਂਹ ਦਾ ਆਪਰੇਸ਼ਨ ਹੋ ਗਿਆ, ਠੀਕ ਹੋ ਕੇ ਬਾਪੂ ਇੱਕ ਚੰਗਾ ਤਕੜਾ ਜੀਵਨ ਬਤੀਤ ਕਰੇ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ ਤੇ ਇਹਦਾ ਘਰ-ਬਾਰ ਲੱਭ ਜੇ, ਇਹਦਾ ਪਰਿਵਾਰ ਲੱਭ ਜੇ। ਅਸੀਂ ਐਡਰੈਸ ਉੱਪਰ ਸਕਰੀਨ ਤੇ ਵੀ ਲਿਖ ਕੇ ਪਾਇਆ ਵਾ, ਜਿਹੜਾ ਬਾਪੂ ਜੀ ਦੱਸਦੇ ਆ। ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ, ਸੰਪਰਕ ਵੀ ਸਾਡੇ ਨੰਬਰਾਂ ਤੇ ਜ਼ਰੂਰ ਕਰਿਓ।
ਤੇ ਦੂਸਰਾ, ਅਰਦਾਸ ਕਰਿਓ ਐਸੇ ਹਾਲਾਤਾਂ ਦੇ ਵਿੱਚ ਕੋਈ ਮਜ਼ਦੂਰ, ਕੋਈ ਮਿਹਨਤ ਕਰਨ ਵਾਲਾ ਇਸ ਤਰ੍ਹਾਂ ਦੇ ਹਾਲਾਤਾਂ 'ਚ ਨਾ ਜਾਵੇ। ਸਾਰਾ ਸਾਰਾ ਜੀਵਨ ਲੇਖੇ ਲਾਤਾ, ਕੁਝ ਕਮੀਆਂ ਇਹਨਾਂ ਵਿੱਚ ਵੀ ਰਹਿੰਦੀਆਂ ਹੋਣਗੀਆਂ। ਜਿਵੇਂ ਕਿ ਨੀਮ ਬਹਾਦਰ ਬਾਪੂ ਸ਼ਰਾਬ ਪੀਂਦੇ ਸੀ, ਦੱਸਦੇ ਆ। ਕਿਤੇ ਨਾ ਕਿਤੇ ਗਲਤੀ ਤਾਂ ਕਈ ਵਾਰੀ ਆਪਾਂ ਇਨਸਾਨ ਵੀ ਕਰ ਲੈਂਦੇ ਆ, ਪਰ ਉਹਨਾਂ ਗਲਤੀਆਂ ਦੀ ਇਸ ਰੂਪ ਦੇ ਵਿੱਚ ਸਜ਼ਾ ਮਿਲੇ ਵੀ ਉਹਨਾਂ ਦੇ ਕੀੜੇ ਪੈ ਜਾਣ, ਉਹ ਗਲ ਸੜ ਜਾਣ, ਉਹ ਸੜਕਾਂ ਦੇ ਕਿਨਾਰੇ ਨਰਕ ਕੱਟਣ ਤੇ ਅਸੀਂ ਉਹਨਾਂ ਵੱਲ ਦੇਖੀਏ ਤੱਕ ਨਾ, ਉਹਨਾਂ ਲਈ ਕੋਈ ਉਪਰਾਲਾ ਤੱਕ ਨਾ ਕਰੀਏ। ਸਾਡੇ ਸਿਸਟਮ ਦੇ ਵਿੱਚ ਸਾਡੇ ਸਰਕਾਰਾਂ ਦੇ ਵੱਲੋਂ ਕੋਈ ਉਪਰਾਲਾ ਨਹੀਂ, ਕੋਈ ਜਗ੍ਹਾ ਨਹੀਂ ਇਸ ਤਰ੍ਹਾਂ ਦੀ ਜਿੱਥੇ ਇੱਦਾਂ ਦੇ ਲੋਕਾਂ ਨੂੰ ਰੱਖਿਆ ਤੇ ਛੱਡਿਆ ਜਾ ਸਕੇ। ਜੇ ਸਰਕਾਰੀ ਹਸਪੀਟਲ 'ਚ ਕੋਈ ਲੈ ਕੇ ਜਾਂਦਾ, ਛੱਡ ਕੇ ਆਉਂਦਾ, ਉੱਥੇ ਵੀ ਇਹਨਾਂ ਦਾ ਇਲਾਜ ਨਹੀਂ ਹੁੰਦਾ, ਤਾਂ ਫਿਰ ਕਿੱਥੇ ਜਾਣ? ਫਿਰ ਨਰਕ ਕੱਟਣ ਸੜਕਾਂ ਦੇ ਕਿਨਾਰੇ, ਫੁੱਟਪਾਥਾਂ ਤੇ ਇਸੇ ਤਰ੍ਹਾਂ ਮਰ ਜਾਣ। ਜਿਉਂਦੇ ਨੂੰ ਚੱਕਣ ਵਾਲਾ ਕੋਈ ਨਹੀਂ, ਮਰਿਆਂ ਨੂੰ ਚੱਕਣ ਵਾਸਤੇ ਲਾਸ਼ਾਂ ਗੱਡੀ ਲੱਦ ਕੇ ਇੱਕ ਘੰਟੇ 'ਚ ਲੈ ਜਾਂਦੀ ਹੈ। ਇਸ ਕਰਕੇ ਬਸ ਸਾਡੀ ਬੇਨਤੀ ਆ ਵੀ ਨੀਮ ਬਹਾਦਰ ਵਰਗੇ ਇਹਨਾਂ ਲੋਕਾਂ ਵਾਸਤੇ ਸਾਰੇ ਜਾਣੇ ਇੱਕ ਚੰਗੀ ਸੋਚ ਤੇ ਇੱਕ ਚੰਗੀ ਸਮਝ ਵਾਲੇ ਲੀਡਰਾਂ ਨੂੰ ਚੁਣਿਆ ਕਰੀਏ, ਉਹਨਾਂ ਨੂੰ ਪੁੱਛਿਆ ਕਰੀਏ ਅਸੀਂ ਜਦੋਂ ਵੋਟਾਂ ਆਉਂਦੀਆਂ ਵੀ ਭਾਈ ਤੁਸੀਂ ਉਹਨਾਂ ਲਈ ਕੀ ਕਰਦੇ ਹੋ ਜਿਨ੍ਹਾਂ ਦਾ ਕੋਈ ਵੀ ਨਹੀਂ। ਅਸੀਂ ਤਾਂ ਆਪਣੇ ਘਰਾਂ 'ਚ ਬੈਠੇ ਹਾਂ, ਅਸੀਂ ਕਮਾਉਂਦੇ ਹਾਂ, ਖਾਂਦੇ ਹਾਂ, ਸਾਡੇ ਕੋਲ ਛੱਤ ਆ, ਅਸੀਂ ਮਿਹਨਤ ਕਰਕੇ ਵੀ ਖਾ ਲਾਂਗੇ। ਜਿਹੜੇ ਉਹ ਚੌਂਕਾਂ 'ਚ, ਸੜਕਾਂ ਤੇ, ਪੁਲਾਂ ਦੇ ਥੱਲੇ, ਗੁਰੂ ਘਰਾਂ, ਮੰਦਰਾਂ ਦੇ ਬਾਹਰ, ਸਟੇਸ਼ਨਾਂ ਤੇ, ਬੱਸ ਸਟੈਂਡਾਂ ਤੇ ਬੈਠੇ ਨੇ, ਉਹਨਾਂ ਵਾਸਤੇ ਤੁਹਾਡਾ ਕੋਈ ਪਾਰਟੀ ਦੇ ਵਿੱਚ ਏਜੰਡਾ ਹੈ? ਉਹਨਾਂ ਦਾ ਕੋਈ ਤੁਸੀਂ ਉਪਰਾਲਾ ਕਰਦੇ ਹੋ? ਫਿਰ ਅਸੀਂ ਸਾਰੇ ਜਾਣੇ ਉੱਥੇ ਬੈਠਿਆਂ ਨੂੰ ਦੇਖ ਕੇ ਇਹ ਤਾਂ ਕਹਿ ਦਿੰਦੇ ਹਾਂ ਸਾਡੀਆਂ ਸਰਕਾਰਾਂ ਮਾੜੀਆਂ ਕਰਦੀਆਂ ਨਹੀਂ ਕੁਛ। ਅਸੀਂ ਕਿੰਨਾ ਕੁ ਉਪਰਾਲਾ ਕਰਦੇ, ਕਿੰਨਾ ਕੁ ਇਨੀਸ਼ੀਏਟਿਵ ਲੈਂਦੇ, ਕਿੰਨਾ ਕੁ ਪੁੱਛਦੇ ਹਾਂ ਇਹਨਾਂ ਲੋਕਾਂ ਦੇ ਕੰਮ ਵਾਸਤੇ ਵੀ ਇਹਨਾਂ ਦੀ ਮਦਦ ਕੌਣ ਕਰੂਗਾ? ਅਸੀਂ ਕੰਬਲ ਦੇ ਆਉਂਦੇ ਹਾਂ, ਅਸੀਂ ਉੱਥੇ ਪਿਆਂ ਨੂੰ ਰੋਟੀ ਦੇ ਆਉਂਦੇ ਹਾਂ, ਪਰ ਇਹ ਨਹੀਂ ਸੋਚਦੇ ਵੀ ਇੱਥੇ ਹੈ ਕਿਉਂ ਨੇ, ਕਿਉਂ ਪਏ ਨੇ ਇੱਥੇ ਲੋਕ। ਇਸ ਕਰਕੇ ਅਸੀਂ ਸਾਰੇ ਇਹਨਾਂ ਦੀ ਕੋਈ ਯੂਨੀਅਨ ਨਹੀਂ, ਇਹਨਾਂ ਦਾ ਕੋਈ ਵਿੰਗ ਨਹੀਂ ਵੀ ਇਹ ਆਪਦੀਆਂ ਹੱਕਾਂ ਲਈ ਲੜਾਈ ਲੜ ਕੇ ਧਰਨਾ ਦੇ ਕੇ ਮੰਗ ਲੈਣ ਕੁਛ। ਇਹਨਾਂ ਨੂੰ ਤਾਂ ਸੋਝੀ ਵੀ ਨਹੀਂ ਇਹ ਕੌਣ ਨੇ, ਕਿੱਥੇ ਨੇ, ਕਿਵੇਂ ਨੇ। ਤੇ ਸਾਡਾ ਫਰਜ਼ ਹੈ ਵੀ ਅਸੀਂ ਇਹਨਾਂ ਵਾਸਤੇ ਆਪਣੇ ਇਲਾਕੇ ਦੇ ਉਹਨਾਂ ਪੋਲੀਟੀਕਲ ਲੀਡਰਾਂ ਤੋਂ ਪੁੱਛੀਏ, ਭਾਈ ਤੁਸੀਂ ਇਹਨਾਂ ਲਈ ਕੀ ਕਰ ਰਹੇ ਹੋ, ਤਾਂ ਜੋ ਕੋਈ ਇੱਕ ਚੰਗਾ ਸਿਸਟਮ ਬਣ ਸਕੇ ਜਿੱਥੇ ਇੱਦਾਂ ਦੇ ਲੋਕਾਂ ਦੀ ਰਹਿਣ ਦਾ, ਰਿਹਾਇਸ਼ ਦਾ ਇੰਤਜ਼ਾਮ ਹੋ ਸਕੇ, ਉਹਨਾਂ ਨੂੰ ਆਸਰੇ ਮਿਲ ਸਕੇ। ਬਾਕੀ ਜਿੰਨੀ ਕੁ ਸਾਡੀ ਡਿਊਟੀ ਅਕਾਲ ਪੁਰਖ waheguru ਜੀ ਨੇ ਲਾਈ ਆ, supneya da ghar 'ਚ 800 ਤੋਂ ਵੱਧ ਮੈਂਬਰ ਸੁਪਨਿਆਂ ਦਾ ਜੀਵਨ ਬਤੀਤ ਕਰਦੇ ਨੇ ਤੇ ਉੱਥੇ ਬਾਪੂ ਨੀਮ ਬਹਾਦਰ ਵੀ ਉਸ ਪਰਿਵਾਰ ਦਾ ਇੱਕ ਹਿੱਸਾ ਵਾ। ਪਰ ਬਾਪੂ ਜੀ ਵਰਗੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਹਰ ਰੋਜ਼ ਸਾਨੂੰ ਸੁਨੇਹਾ, ਵੀਡੀਓ, ਫੁਟੇਜ ਆਉਂਦੀਆਂ ਤੇ ਅਸੀਂ ਸਭ ਦੀ ਮਦਦ ਨਹੀਂ ਕਰ ਪਾਉਂਦੇ। ਤਾਂ ਉੱਥੇ ਦੁੱਖ ਵੀ ਲੱਗਦਾ, ਤਕਲੀਫ ਵੀ ਹੁੰਦੀ ਆ ਜਦੋਂ ਅਣਗੌਲਿਆ ਕਰਨਾ ਪੈਂਦਾ ਸਾਨੂੰ ਜਾਂ ਮਨ੍ਹਾ ਕਰਨੀ ਪੈਂਦੀ ਹੈ।
ਕਰਿਓ ਅਰਦਾਸ, ਜਿੰਨੇ ਕੁ ਯੋਗ ਆ ਬਸ ਸੇਵਾ ਕਰਦੇ ਰਹੀਏ ਤੇ ਨੀਮ ਬਹਾਦਰ ਬਾਪੂ ਦਾ ਘਰ-ਬਾਰ ਲੱਭ ਜਾਵੇ ਤੇ ਬਾਪੂ ਤਕੜਾ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
नीम बहादुर। मैं तो कर रहा था पार्टी लाइन में काम करने के लिए, लेके आया जी। उसके बाद वो पता नहीं कहाँ भाग गया। ये गिर गया था, चक्कर आ गया, गिर गया। जिस दिन गांव से आया उसी दिन ये हालत हो गया। परिवार तो दो लड़कियां हैं, एक लड़का है जी, और बीवी नहीं है। अर्घाखाँची जिला, असुरकोट, वडा नम्बर 4।